ਇਹਨੂੰ ਇਹਨਾਂ ਨੇ ਕਿਹਾ ਤੇ ਅਸੀਂ ਲੈਣ ਪਹੁੰਚੇ, ਤੇ ਵੈਸੇ ਇਹ ਐਡਰੈਸ ਦੱਸ ਰਿਹਾ ਜੀ ਨੌਸ਼ਹਿਰਾ ਪੰਨੂਆਂ, ਸਾਡੇ ਜਵੰਦੇ ਕਲਾਂ ਦੇ ਨਾਲ ਹੀ ਹੈ ਲੱਗੇ ਆ। ਤੇ ਜੇ ਇਹਦਾ ਕੋਈ ਪਰਿਵਾਰ ਦਾ ਮੈਂਬਰ ਹੈ ਤੇ ਜਾਣਕਾਰ ਹੈ ਤੇ ਇਹਨੂੰ ਆਣ ਕੇ ਸਾਡੇ ਕੋਲੋਂ ਲਿਜਾ ਵੀ ਸਕਦਾ ਹੈ। ਬਿਰਧ ਆਸ਼ਰਮ ਜਵੰਦਾ ਕਲਾਂ ਦੇ ਵਿੱਚ ਇਹਨੂੰ ਅਸੀਂ ਲੈ ਕੇ ਜਾ ਰਹੇ ਹਾਂ।
ਹੁਣ ਮੇਲ ਮੰਮੀ ਨੂੰ ਜਾ ਕੇ ਚੰਗਾ, ਹੁਣ ਨੀ ਕਿਤੇ ਘਰੋਂ ਨੀ ਬਾਹਰ ਨਿਕਲਣਾ, ਲੋਕ ਬੜੇ ਤੈਨੂੰ ਪਤਾ।
ਨਾ ਨਿਕਲੀ ਘਰੋਂ।
ਉਹ ਕਿੰਨੇ ਹਾਲ ਬੁਰੇ ਹਾਲ ਹੋਏ ਪਏ ਨੇ, ਹੱਥ ਪੈਰਾਂ ਦੇ ਨਹੁੰ ਵੇਖੋ, ਮੈਲ ਨਾਲ ਸਾਰਾ ਸਰੀਰ ਭਰਿਆ ਹੋਇਆ ਹੈ ਤੇ ਰੋਡਾਂ ਤੇ ਤੁਰਿਆ ਫਿਰਦਾ ਇਦਾਂ, ਤੇ ਬਿਲਕੁਲ ਘੱਟ ਦਿਖਾਈ ਦਿੰਦਾ ਅੱਖਾਂ ਤੋਂ ਵੀ ਇਹਨੂੰ। ਚੱਲ ਜੇ ਠੀਕ ਠਾਕ ਠੀਕ। ਤੇ ਕਿੱਥੋਂ ਲਿਆਂਦਾ ਇਹ ਭੌਰ ਤੁਸੀਂ?
ਇੱਧਰ ਆ ਕੋਟ ਜਿਹੜੇ ਆ, ਉੱਥੇ ਸੜਕ 'ਚ ਰੋਣ ਡਿਆ ਸੀ, ਆਂਦੇ ਆ ਇਹ ਗਏ ਕੱਲ Tarn Taran.
ਕੋ ਇਹਨੂੰ ਇਹਨਾਂ ਨੇ ਕਿਹਾ ਤੇ ਅਸੀਂ ਲੈਣ ਪਹੁੰਚੇ, ਤੇ ਵੈਸੇ ਇਹ ਐਡਰੈਸ ਦੱਸ ਰਿਹਾ ਜੀ ਨੌਸ਼ਹਿਰਾ ਪੰਨੂਆਂ, ਸਾਡੇ ਜਵੰਦੇ ਕਲਾਂ ਦੇ ਨਾਲ ਹੀ ਹੈ। ਹਾਂ,
ਕਦੀ ਹਵੇਲੀਆਂ ਆ ਦਿੰਦਾ ਵਿਚਾਰਾ, ਮੈਂ ਬਾਬੇ ਚੱਲਣ ਜਾਣਾ ਹੁੰਦਾ, ਆਂਦਾ ਨਹੀਂ।
ਇਹਨੂੰ ਨਹੀਂ, ਇਹ ਏਰੀਆ ਦਾ ਨਹੀਂ ਪਤਾ ਇਹਨੂੰ, ਇਹਦਾ ਨਹੀਂ ਪਤਾ। ਤੇ ਮੈਂ ਹੁਣ ਨੌਸ਼ਹਿਰਾ ਪੰਨੂਆਂ ਦੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਇਹਨੂੰ ਅਸੀਂ ਜਵੰਦਾ ਕਲਾਂ ਆਸ਼ਰਮ ਦੇ ਵਿੱਚ ਲੈ ਆਉਣ ਲੱਗੇ ਆ, ਤੇ ਜੇ ਇਹਦਾ ਕੋਈ ਪਰਿਵਾਰ ਦਾ ਮੈਂਬਰ ਹੈ ਤੇ ਜਾਣਕਾਰ ਹੈ ਤੇ ਇਹਨੂੰ ਆਣ ਕੇ ਸਾਡੇ ਕੋਲੋਂ ਲਿਜਾ ਵੀ ਸਕਦਾ ਹੈ। ਬਿਰਧ ਆਸ਼ਰਮ ਜਵੰਦਾ ਕਲਾਂ ਦੇ ਵਿੱਚ ਇਹਨੂੰ ਅਸੀਂ ਲੈ ਕੇ ਜਾ ਰਹੇ ਹਾਂ। ਇਹ ਇਸ ਟਾਈਮ ਹੈ ਅਸੀਂ ਹੈਗੇ ਜੀ ਭਕਨਾ ਖੁਰਦ ਅਟਾ ਅਟਾਰੀ ਰੋਡ ਦੇ ਉੱਪਰ ਹੈ, ਜਿੱਥੇ ਗੰਦਾ ਨਾਲਾ ਹੈ ਘਰਿੰਡੇ ਵਾਲਾ, ਉਹ ਤੇ ਬੈਕ ਉੱਥੇ ਇਹਨੂੰ ਲਿਆਂਦਾ ਸੀ ਇਹਨਾਂ ਵੀਰਾਂ ਨੇ, ਤੇ ਅਸੀਂ ਇਹਨੂੰ ਲੈਣ ਵਾਸਤੇ ਪਹੁੰਚੇ ਹਾਂ। ਤੇ ਇਹ ਆਪਣਾ ਨਾਮ ਜੋਬਨ ਦੱਸਦਾ ਹੈ ਤੇ ਪਿੰਡ ਨੌਸ਼ਹਿਰਾ ਪੰਨੂਆਂ ਦੱਸਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਿਲਣ ਆਉਣਾ ਤੂੰ ਸਾਨੂੰ।
ਹੁਣ ਪਾ ਇਹਨੂੰ, ਹੁਣ ਇਹਨੂੰ ਵੀਰ ਨੂੰ ਜੱਫੀ ਪਾ, ਇਹਨੂੰ ਜੱਫੀ ਪਾ।
ਹੁਣ ਮੇਲ ਮੰਮੀ ਨੂੰ ਜਾ ਕੇ ਚੰਗਾ, ਹੁਣ ਨੀ ਕਿਤੇ ਘਰੋਂ ਨੀ ਬਾਹਰ ਨਿਕਲਣਾ, ਲੋਕ ਬੜੇ ਤੈਨੂੰ ਪਤਾ।
ਨਾ ਨਿਕਲੀ ਘਰੋਂ।
ਕੁੱਟਦੇ ਹੀ ਰੋਟੀ ਹੈ, ਫਿਰ ਵੀ ਚੰਗਾ ਰਿਹਾ ਜਿਹੜਾ ਤੂੰ ਉਹ ਜਿਹੜਾ ਵੀਰ ਵਿੱਚ ਸੀ ਉਹਨੂੰ ਛਕਾਤਾ ਆ।
ਜਵੰਦਾ ਕਲਾਂ ਪਿੰਡ ਬਾਬਾ ਜੀ ਦਾ ਨਾ।
ਉੱਪਰੇ ਰੱਖ ਲੈ ਆਪਣੇ ਕੋਲ ਹੀ, ਗੱਜ ਵੀ ਰੱਖ ਲੈ, ਫੜ ਕੇ ਰੱਖ ਲੈ ਉੱਪਰੇ, ਕੱਪੜੇ ਫੜ ਲੈ ਪੁੱਤ, ਹੱਥ ਵੀ ਫੜ ਲੈ ਕੱਪੜੇ, ਬਹਿ ਕੇ ਨਾ ਹੱਥ ਵੀ ਫੜ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਨੁੱਖਤਾ ਦੀ ਸੇਵਾ ਦਾ ਕੇਂਦਰ ਗੁਰੂ ਨਾਨਕ ਬਿਰਧ ਸੰਭਾਲ ਘਰ ਜਵੰਦਾ ਕਲਾਂ ਤੋਂ ਅਸੀਂ ਬੋਲ ਰਹੇ ਹਾਂ ਜੀ। ਆ ਜਿਹੜਾ ਤੁਸੀਂ ਬੱਚਾ ਵੇਖ ਰਹੇ ਹੋ, ਇਹ ਕੱਲ ਸਾਨੂੰ ਕਾਲ ਆਈ ਸੀ ਜੀ ਪਿੰਡ ਭਕਨਾ ਤੋਂ, ਭਕਨਾ ਖੁਰਦ, ਚੀਚਾ ਭਕਨਾ ਜਿਹੜਾ, ਤੇ ਅਸੀਂ ਜਾ ਕੇ ਇਹਨੂੰ ਸ਼ਾਮੀ ਲਗਭਗ ਛੇ ਸੱਤ ਵਜੇ ਲੈ ਕੇ ਆਏ ਆ। ਸਾਨੂੰ ਨਹੀਂ ਸੀ ਪਤਾ ਕਿ ਇਹ ਸਾਡੇ ਗੁਆਂਢ ਪਿੰਡ ਦਾ ਹੀ ਹੈ। ਤੇ ਇਹ ਆਪਣਾ ਨਾਮ ਜੋਬਨ ਤੇ ਪਿਤਾ ਦਾ ਨਾਮ ਤੋਤੀ ਦੱਸਦਾ ਹੈ, ਤੇ ਨੌਸ਼ਹਿਰਾ ਪੰਨੂਆਂ ਵੱਡੇ ਵਿਹੜੇ ਤੋਂ। ਸੋ ਵੇਖੋ ਇਹ ਕਿੰਨਾ ਕਿਹੜੇ ਹਾਲਾਤਾਂ ਦੇ ਵਿੱਚ ਉੱਥੇ ਪਹੁੰਚਾ ਹੋਊਗਾ, ਕਿੱਦਾਂ ਲੈ ਕੇ ਗਏ ਇਹਨੂੰ। ਉਹਨਾਂ ਤੇ ਬਸ ਇਹ ਕਿਹਾ ਕਿ ਸਾਨੂੰ ਇਹ ਝਬਾਲ Tarn Taran ਰੋਡ ਤੋਂ ਮਿਲਿਆ ਤੇ ਉੱਥੋਂ ਅਸੀਂ ਇਹਨੂੰ ਬੇਸੁੱਧ ਗਰਮੀ ਦੀ ਹਾਲਤ ਵਿੱਚ ਲੈ ਕੇ ਆਏ ਹਾਂ। ਤੇ ਸ਼ਾਇਦ ਇਹ ਵੀ ਹੋ ਸਕਦਾ ਵੀ ਉਹਨਾਂ ਨੇ ਇਹਨਾਂ ਨੂੰ ਕੰਮ ਕੁਮ ਕਰਾਉਣ ਨੂੰ ਆਪਣੇ ਜ਼ਿਮੀਂਦਾਰ ਵਾਸਤੇ ਖੜਿਆ ਹੋਵੇ, ਤੇ ਇਹ ਇੰਨੀ ਜੋਗਾ ਨਹੀਂ ਸੀ, ਤੇ ਫਿਰ ਉਹਨਾਂ ਨੇ ਸਾਡਾ ਨੰਬਰ ਲੱਭ ਕੇ ਤੇ ਇਹਨੂੰ ਸਾਡੇ ਬਾਰੇ ਦੱਸਿਆ, ਤੇ ਅਸੀਂ ਤੁਰੰਤ ਜਾ ਕੇ ਉੱਥੋਂ ਇਥੋਂ ਗੱਡੀ ਲੈ ਕੇ ਕਿਰਾਏ ਤੇ ਕਰਕੇ ਤੇ ਜਾ ਕੇ ਲੈ ਆਂਦਾ ਵਾ। ਤੇ ਇਹ ਹੁਣ ਬਿਰਧ ਆਸ਼ਰਮ ਜੋ ਜਵੰਦਾ ਕਲਾਂ ਇੱਥੇ ਚੱਲ ਰਿਹਾ ਨੌਸ਼ਹਿਰਾ ਪੰਨੂਆਂ ਦੇ ਲਾਗੇ Tarn Taran ਜ਼ਿਲ੍ਹੇ ਦੇ ਵਿੱਚ, ਉੱਥੇ ਹੈ। ਤੇ ਮੈਂ ਨੌਸ਼ਹਿਰਾ ਪੰਨੂਆਂ ਦੀ ਸੰਗਤ ਨੂੰ ਅਪੀਲ ਕਰਦਾ, ਬੇਨਤੀ ਵੀ ਕਰਦਾ ਕਿ ਇਹਨਾਂ ਦੇ ਵਾਰਸ ਜਿਹੜੇ ਨੇ ਉਹ ਆਣ ਕੇ ਇਹਨੂੰ ਇੱਥੋਂ ਲੈ ਜਾ ਵੀ ਸਕਦੇ ਨੇ, ਤੇ ਜੇ ਉਹਨਾਂ ਨੇ ਇੱਥੇ ਛੱਡਣਾ ਹੈ ਸਾਡੇ ਕੋਲ ਸੇਵਾ ਦੇ ਲਈ ਇੱਥੇ ਛੱਡ ਵੀ ਸਕਦੇ ਨੇ। ਵੇਖੋ ਕਿੰਨੇ ਹਾਲ ਬੁਰੇ ਹਾਲ ਹੋਏ ਪਏ ਨੇ, ਹੱਥ ਪੈਰਾਂ ਦੇ ਨਹੁੰ ਵੇਖੋ, ਮੈਲ ਨਾਲ ਸਾਰਾ ਸਰੀਰ ਭਰਿਆ ਹੋਇਆ ਹੈ ਤੇ ਰੋਡਾਂ ਤੇ ਤੁਰਿਆ ਫਿਰਦਾ ਇਦਾਂ, ਤੇ ਬਿਲਕੁਲ ਘੱਟ ਦਿਖਾਈ ਦਿੰਦਾ ਅੱਖਾਂ ਤੋਂ ਵੀ ਇਹਨੂੰ। ਤੇ ਸਾਡੇ ਕੋਲ ਨੌਸ਼ਹਿਰਾ ਪੰਨੂਆਂ ਤੋਂ ਹੋਰ ਵੀ ਵੀਰ ਰਹਿੰਦੇ ਨੇ, ਉਹ ਦੱਸ ਰਿਹਾ ਕਿ ਇਹਦਾ ਇੱਕ ਬ੍ਰੋ ਹੋਰ ਵੀ ਹੈ, ਬ੍ਰਦਰ, ਉਹ ਵੀ ਐਸੇ ਹੀ ਨਾਰਮਲ ਨਹੀਂ ਹੈ। ਸੋ ਸਾਧ ਸੰਗਤ ਜੀ, ਇਹੋ ਜਿਹੇ ਵੀਰਾਂ ਦਾ ਖਿਆਲ ਰੱਖਿਆ ਕਰੋ, ਜਾਂ ਤੇ ਘਰ ਦੇ ਇਹਨਾਂ ਦਾ ਕਰਨ ਕੇਅਰ ਕਰਨ, ਤੇ ਜਾਂ ਫਿਰ ਇਹਨਾਂ ਨੂੰ ਕਿਤੇ ਸੰਭਾਲ ਘਰ ਦੇ ਵਿੱਚ ਐਡਮਿਟ ਕਰਵਾਇਆ ਜਾਏ ਜੀ। ਦਾਸ ਦਾ ਸੰਪਰਕ ਨੰਬਰ ਬਿਆਸੀ ਛੇ ਬਤਾਲੀ ਸਤਾਨਵੇਂ ਨੌ ਚੁਤਾਲੀ ਤੇ ਗੁਰੂ ਨਾਨਕ ਬਿਰਧ ਸੰਭਾਲ ਘਰ ਮਨੁੱਖਤਾ ਦਾ ਸੇਵਾ ਕੇਂਦਰ ਜਵੰਦਾ ਕਲਾਂ ਤੋਂ ਅਸੀਂ ਬੋਲ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।